ਪੰਜਾਬ ਸਰਕਾਰ ਨੇ ਮੋਹਾਲੀ ਦੇ ਵਿੱਚ ਇੱਕ ਆਧੁਨਿਕ ਸਬਜ਼ੀ ਮੰਡੀ ਬਣਾਈ ਸੀ, ਜਿਸ ਦੀ ਤੁਸੀਂ ਹਾਲਤ ਇਸ ਸਮੇਂ ਦੇਖ ਸਕਦੇ ਹੋ। ਇਹ ਸਬਜ਼ੀ ਮੰਡੀ ਦੀ ਇਸ ਸਮੇਂ ਇਹ ਹਾਲਤ ਬਣ ਚੁੱਕੀ ਹੈ ਕਿ ਇੱਥੇ ਕੋਈ ਗਾਹਕ ਨਹੀਂ ਹੈ। ਤਕਰੀਬਨ ਕਿਸਾਨਾਂ ਨੂੰ ਜਾਂ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਨੇ ਇੱਥੇ ਥੜੇ ਬਣਾਏ ਸੀ ਤੇ ਜਿਹਦੇ ਵਿੱਚ ਕਿਸਾਨ ਆਪਣੀ ਤਾਜ਼ੀ ਸਬਜ਼ੀ ਲਿਆ ਕੇ ਵੇਚਦੇ ਸੀ ਤੇ ਨਾਲ ਹੀ ਜਿਹੜੇ ਹੋਰ ਵਪਾਰੀ ਨੇ ਉਹ ਵੀ ਉਰੇ ਸਬਜ਼ੀ ਲਿਆ ਕੇ ਵੇਚਦੇ ਸੀ। ਪਰ ਤੁਸੀਂ ਹਾਲਤ ਦੇਖ ਸਕਦੇ ਹੋ ਕਿ ਇੱਥੇ ਤਕਰੀਬਨ ਅੱਧ ਤੋਂ ਜ਼ਿਆਦਾ ਜਿਹੜੀਆਂ ਥੜੇ ਨੇ ਉਹ ਬੰਦ ਹੋ ਚੁੱਕੇ ਨੇ। ਜਿਹੜੇ ਉਰੇ ਕੰਮ ਕਰ ਰਹੇ ਨੇ ਜਾਂ ਕਿਸਾਨ ਆਪਣੀ ਸਬਜ਼ੀ ਲੈ ਕੇ ਆਏ ਹੋਏ ਨੇ ਤੇ ਉਹਨਾਂ ਦੇ ਵੀ ਮਾੜੀ ਹਾਲਤ ਹੈ, ਉਹਨਾਂ ਨੂੰ ਘਾਟੇ ਦਾ ਜਿਹੜਾ ਸ਼ਿਕਾਰ ਹੋਣਾ ਪੈ ਰਿਹਾ। ਸਾਡੇ ਨਾਲ ਇੱਕ ਕਿਸਾਨ ਜਿਹੜੇ ਆਪਣੀ ਸਬਜ਼ੀ ਲੈ ਕੇ ਉਰੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਇਸ ਸਮੇਂ ਮੰਡੀ ਦੀ ਹਾਲਤ ਇੰਨੀ ਮਾੜੀ ਹੈ, ਇਹਦਾ ਕੀ ਕਾਰਨ ਦੇਖ ਰਹੇ ਹੋ ਤੁਸੀਂ? ਤੁਹਾਨੂੰ ਕੀ ਨੁਕਸਾਨ ਹੋ ਰਿਹਾ?
ਸਾਨੂੰ ਨੁਕਸਾਨ ਜੀ ਬਹੁਤ ਜ਼ਿਆਦਾ ਹੋ ਰਿਹਾ ਹੈ। ਅਸੀਂ ਇੱਥੇ ਪਹਿਲੇ ਦਿਨ ਤੋਂ ਹੀ ਅਸੀਂ ਇੱਥੇ ਬੈਠੇ ਹੋਏ ਹਾਂ। ਜਦੋਂ ਬਾਦਲ ਸਾਹਿਬ ਨੇ ਇਹ ਮੰਡੀ ਦਾ ਨਿਰਮਾਣ ਕਰਿਆ, ਜਦੋਂ ਉਦਘਾਟਨ ਕਰਕੇ ਗਏ, ਅਸੀਂ ਦੂਏ ਦਿਨ ਤੋਂ ਇੱਥੇ ਬੈਠੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੀ ਪਰਚੀ, ਅਸੀਂ ਪਹਿਲੇ ਦਿਨ ਤੋਂ ਹੀ ਸਾਰੀ ਜਮ੍ਹਾਂ ਕਰਕੇ ਰੱਖੀ ਹੋਈਆਂ ਇਹ ਪਰਚੀਆਂ। ਅੱਛਾ, ਅਸੀਂ ਜਿੱਦਣ ਦੇ ਇੱਥੇ ਬੈਠੇ ਹਾਂ, ਸਾਡੇ ਮਾਲ ਨਹੀਂ ਵਿਕਦੇ। ਤੁਸੀਂ ਦੇਖ ਸਕਦੇ ਹੋ ਸਾਡੇ ਮਾਲ ਇੱਦਾਂ ਹੀ ਪਏ। ਅਸੀਂ ਤਾਜ਼ੇ ਰੋਜ਼ ਲੈ ਕੇ ਆਉਂਦੇ ਹਾਂ ਜੀ ਮਾਲ, ਦੂਏ ਦਿਨ ਸਾਡੇ ਵਿਕਦੇ ਨਹੀਂ ਹੈ ਜੀ। ਸਾਡਾ ਕੋਈ ਨਾ ਕੋਈ ਹੱਲ ਕਰੋ ਜੀ। ਅਸੀਂ ਗਰੀਬ ਬੰਦੇ ਆ ਜੀ। ਸਾਡੀ ਤੁਸੀਂ ਦੇਖੋ ਜੀ, ਸਾਰੇ ਫਲੇ ਹੁਣ ਬੰਦ ਹੋ ਚੁੱਕੇ ਹੈ। ਪੂਰੀ ਮੰਡੀ ਭਰ ਗਈ ਸੀ ਜੀ ਪਹਿਲਾਂ, ਹੁਣ ਅੱਧ ਤੋਂ ਜ਼ਿਆਦਾ ਸਾਰੇ ਬੰਦ ਹੋ ਚੁੱਕੇ ਆ।
ਇਸ ਮੰਡੀ ਨੂੰ ਸ਼ੁਰੂ ਕਰਨ ਲਈ ਪੰਜਾਬ ਸਰਕਾਰ ਨੇ ਇਸ ਸਾਲ ਸ਼ੁਰੂ ਵਿੱਚ ਫਰਵਰੀ ਦੇ ਵਿੱਚ ਇਸ ਮੰਡੀ ਦਾ ਉਦਘਾਟਨ ਹੋਇਆ ਸੀ ਤੇ ਪੂਰੇ ਦਾਅਵੇ ਕੀਤੇ ਜਾ ਰਹੇ ਸੀ ਕਿ ਆਧੁਨਿਕ ਮੰਡੀ ਹੈ, ਕਿਸਾਨਾਂ ਨੂੰ ਬਹੁਤ ਸਹੂਲਤਾਂ ਹੋਣਗੀਆਂ, ਪਰ ਹਾਲੇ ਤੱਕ 8 ਮਹੀਨੇ ਬੀਤ ਚੁੱਕੇ ਨੇ, ਇਹ ਮੰਡੀ ਸ਼ੁਰੂ ਨਹੀਂ ਹੋਈ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਮੰਡੀ ਸ਼ੁਰੂ ਨਹੀਂ ਹੋਈ ਤਾਂ ਇਹ ਮਜਬੂਰਨ ਇਹਨਾਂ ਨੂੰ ਆਪਣਾ ਕੰਮਕਾਰ ਉਰੋਂ ਠੱਪ ਕਰਨਾ ਪਊਗਾ, ਛੱਡਣਾ ਪਊਗਾ ਤੇ ਜਿਸ ਦੀ ਜ਼ਿੰਮੇਵਾਰ ਇੱਥੋਂ ਦੀ ਪੰਜਾਬ ਸਰਕਾਰ ਹੋਵੇਗੀ।